ਗੈਬੀ ਸ਼ਕਤੀਆਂ ਦਾ ਦਾਵਾ ਕਰਨ ਵਾਲੇ ਕੁਝ ਲੋਕਾਂ ਨੇ ਕਦੀ ਆ ਸੱਚ ਨਹੀਂ ਦੱਸਿਆ ਤੁਸੀਂ ਸਭ ਜਾਣਦੇ ਹੋ ਕਿ ਕੁਝ ਅਖਬਾਰਾਂ ਕੁਝ ਟੀਵੀ ਚੈਨਲਾਂ ਦੇ ਉੱਪਰ ਹਰ ਰੋਜ਼ ਕੁਝ ਕੋ ਲੋਕ ਦਾਵਾ ਕਰਦੇ ਨੇ ਕਿ ਉਹਨਾਂ ਦੇ ਕੋਲ ਗੈਬੀ ਸ਼ਕਤੀਆਂ ਨਹੀਂ ਉਹਨਾਂ ਕੋਲ ਗੈਬੀ ਤਾਕਤਾਂ ਨੇ ਉਹ ਆ ਦੱਸ ਸਕਦੇ ਉਹ ਕਰ ਸਕਦੇ ਕੀਟਾ ਕਰਾਇਆ ਖਾਸ ਕਰਕੇ ਵਸ਼ੀਕਰਨ ਬਾਰੇ ਦੱਸਦੇ ਨੇ ਸੰਕਣ ਦੀ ਲੜਾਈਆਂ ਦੇ ਬਾਰੇ ਦੱਸਦੇ ਨੇ ਮਨ ਚਾਇਆ ਵਿਆਹ ਕਰਨ ਬਾਰੇ ਦੱਸਦੇ ਨੇ ਅਤੇ ਹੋਰ ਕਹਿਣਗੇ ਕਿ ਸਾਡਾ ਕੀਟਾ ਕੋਈ ਤੋੜ ਨਹੀਂ ਸਕਦਾ ਤੁਸੀਂ ਅਕਸਰ ਇਹੋ ਜਿਹੇ ਸ਼ਬਦ ਕੁਝ ਲੋਕਾਂ ਦੇ ਪੰਪਫਲੈਟ ਤੇ ਜਾਂ ਕੁਝ ਲੋਕਾਂ ਦੀ ਟੀਵੀ ਤੇ ਡਿਪੇਟ ਵੀ ਵੇਖਿਆ ਹੋਊਗਾ ਨਾਲ ਦੀ ਨਾਲ ਤੁਸੀਂ ਇਹ ਵੀ ਵੇਖਿਆ ਹੋਊਗਾ ਕਿ ਕਈ ਲੋਕ ਰਾਸ਼ੀ ਫਲ ਬਾਰੇ ਵੀ ਦੱਸਣਗੇ ਕਿ ਤੁਹਾਡੀ ਰਾਸ਼ੀ ਦੇ ਵਿੱਚ ਆ ਲਿਖਿਆ ਤੁਹਾਡੀ ਰਾਸ਼ੀ ਚ ਆ ਹੋ ਜਾਊਗੀ ਤੇ ਬਹੁਤ ਸਾਰੇ ਭੋਲੇ ਭਾਲੇ ਲੋਕ ਇਹਨਾਂ ਦੇ ਸ਼ਿਕਾਰ ਹੋ ਜਾਂਦੇ ਨੇ ਤੇ ਇਹਨਾਂ ਦਾ ਸ਼ੋਸ਼ਣ ਦਾ ਹਿੱਸਾ ਬਣਦੇ ਨੇ ਇਹ ਇੱਕ ਵੱਡਾ ਕਾਰੋਬਾਰ ਕਰਦੇ ਨੇ ਪਰ ਜਦੋਂ ਤੁਹਾਡੇ ਵਰਗੇ ਸੂਝਵਾਨ ਸੱਜਣ ਵੀਰ ਸਵਾਲ ਕਰਦੇ ਨੇ ਛੜਕਾਂ ਦੇ ਉੱਪਰ ਆ ਕੇ ਕਿ ਭਾਈ ਛੜਕਾਂ ਤੇ ਹਰ ਰੋਜ਼ ਕਿੰਨੇ ਐਕਸੀਡੈਂਟ ਹੁੰਦੇ ਨੇ ਕਿ ਮੰਨ ਲਓ ਆਪਾਂ ਇਸ ਹਾਈਵੇ ਤੇ ਵੇਖ ਰਹੇ ਆ ਜੱਡੀਆਂ ਆ ਰਹੀਆਂ ਨੇ ਜਾ ਰਹੀਆਂ ਨੇ ਹਰ ਰੋਜ਼ ਪੰਜਾਬ ਚ ਕਿੰਨੇ ਲੋਕ ਮਰ ਜਾਂਦੇ ਨੇ ਐਕਸੀਡੈਂਟਾਂ ਦੇ ਨਾਲ ਕਦੀ ਕਿਸੇ ਪਖੰਡੀ ਨੇ ਕਿਸੇ ਇੱਕ ਤਾਂਤਰਿਕ ਨੇ ਕਿਸੇ ਗੈਬੀ ਸ਼ਕਤੀਆਂ ਦੇ ਦਾਵਾ ਕਰਨ ਵਾਲੇ ਨੇ ਦੱਸਿਆ ਕਿ ਅੱਜ ਫਲਾਨੀ ਸੜਕ ਦੇ ਉੱਪਰ ਐਕਸੀਡੈਂਟ ਹੋ ਜਾਵੇਗਾ ਅੱਜ ਫਲਾਨੀ ਸੜਕ ਦੇ ਉੱਪਰ ਕੋਈ ਵੱਡੀ ਘਟਨਾ ਹੋ ਜਾਵੇਗੀ ਤੁਸੀਂ ਕਦੀ ਕਿਸੇ ਕੋਲ ਪਖੰਡੀ ਕੋਲ ਇੱਕ ਗੱਲ ਨਹੀਂ ਸੁਣੀ ਹੋਵੇਗੀ ਕਾਰਨ ਕਿ ਇਹ ਉਹਨਾਂ ਨੂੰ ਪਤਾ ਸਾਡੇ ਪੱਲੇ ਤੇ ਹੈ ਨਹੀਂ ਕੁਝ ਵੀ ਅਸੀਂ ਦੱਸ ਨਹੀਂ ਸਕਦੇ ਪਰ ਸੂਝਵਾਨ ਸੱਜਣ ਚਾਹੁੰਦੇ ਨੇ ਕਿ ਜੇ ਇਹਨਾਂ ਕੋਲ ਹੁੰਦਾ ਉਹ ਇਸ ਤਰ੍ਹਾਂ ਦਾ ਹੋਵੇ ਕਿ ਤੋਂ ਕਈ ਵਾਰ ਐਕਸੀਡੈਂਟ ਦੇ ਨਾਲ ਬਹੁਰੇ ਦਾ ਪੂਰਾ ਪਰਿਵਾਰ ਜਿਹੜਾ ਵਾ ਮੌਤ ਦੇ ਘਾਰ ਉੱਤਰ ਜਾਂਦਾ ਆ ਪੂਰੇ ਦਾ ਪੂਰਾ ਪਰਿਵਾਰ ਜਿਹੜਾ ਹੈ ਉਹ ਨੈਸਟ ਹੋ ਜਾਂਦਾ ਆ ਤੇ ਹੱਸਦਾ ਵਸਦਾ ਪਰਿਵਾਰ ਮਿੰਟਾਂ 'ਚ ਖਤਮ ਹੋ ਜਾਂਦਾ ਜੇਕਰ ਇਹਨਾਂ ਕੋਲ ਕੋਈ ਗੈਬੀ ਸ਼ਕਤੀਆਂ ਹਨ ਤਾਂ ਇਹਨਾਂ ਨੂੰ ਦੱਸਣਾ ਚਾਹੀਦਾ ਕਿ ਫਲਾਨੀ ਗੱਡੀ ਦਾ ਅੱਜ 8 ਵਜੇ ਐਕਸੀਡੈਂਟ ਹੋ ਸਕਦਾ ਆ ਬੰਦਿਆਂ ਨੂੰ ਅੰਝ ਹੋ ਸਕਦਾ ਤਾਂ ਕਿ ਸਰਕਾਰ ਨੂੰ ਜਾਂ ਸਾਡੇ ਸੂਝਵਾਨ ਲੋਕ ਉਹ ਜਹੇ ਲੋਕਾਂ ਨੂੰ ਜਿੱਥੇ ਟੋਲਪਲਾਜਾ ਭਰਦੇ ਉੱਥੇ ਇਹਨਾਂ ਨੂੰ ਬਿਠਾ ਲੈਣ ਕਿ ਭਾਈ ਤੂੰ ਦੱਸ ਵੀ ਕਿਹੜੀ ਗੱਡੀ ਦਾ ਐਕਸੀਡੈਂਟ ਹੋਣਾ ਕਿਹੜੀ ਨਹੀਂ ਹੋਣਾ ਤੇ ਤਾਂ ਕਿ ਲੋਕਾਂ ਦੀਆਂ ਜ਼ਿੰਦਗੀਆਂ ਬਚ ਸਕਣ ਪਰ ਤੁਸੀਂ ਸੱਚ ਜਾਣਦੇ ਹੋ ਕਿ ਇੰਜ ਹੋਣਾ ਨਹੀਂ ਇੰਜ ਹੋ ਨਹੀਂ ਸਕਦਾ ਇਹ ਇੱਕ ਪਖੰਡੀ ਲੋਕਾਂ ਦੀ ਕਬੱਡੀ ਚਾਹ ਲਿਆ ਸਾਡੇ ਲੋਕ ਕਾਫੀ ਜਾਗਰੂਕ ਹੋ ਰਹੇ ਨੇ ਕਾਫੀ ਸੂਝਵਾਨ ਭੈਣ ਭਰਾ ਜਿਹੜੇ ਨੇ ਇਸ ਵਿਸ਼ੇ ਤੇ ਆਏ ਨੇ ਕਿ ਹਾਂ ਇਹ ਲੋਕ ਪਖੰਡੀ ਨੇ ਲੁੱਟਦੇ ਨੇ ਵਹਿਮ ਭਰ ਫਲਾਉਂਦੇ ਨੇ ਲੋਕਾਂ ਦਾ ਸ਼ੋਸ਼ਣ ਕਰਦੇ ਨੇ ਕਹਿਣ ਤੋਂ ਭਾਵ ਕੀ ਏ ਕਿ ਇਹਨਾਂ ਲੋਕਾਂ ਤੋਂ ਸਾਨੂੰ ਬਚਣਾ ਚਾਹੀਦਾ ਆ ਇਹ ਲੋਕ ਸਾਡੇ ਸਮਾਜ ਲਈ ਕਲੰਕ ਨੇ ਤੇ ਆਪਣੇ ਧੀਆਂ ਪੁੱਤਾਂ ਨੂੰ ਸਾਨੂੰ ਮਾਡਰਨ ਬਣਾਉਣਾ ਚਾਹੀਦਾ ਉਹਨਾਂ ਨੂੰ ਨਵੀਂ ਸੋਚ ਦੇ ਹਾਨੀ ਬਣਾਉਣਾ ਚਾਹੀਦਾ ਤਾਂ ਕਿ ਉਹਨਾਂ ਦੇ ਵਿੱਚ ਇੱਕ ਚੰਗੀ ਸੋਚ ਵੱਧ ਸਕੇ ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਕਰਸਿਕਾ ਜੂਂਦੇ ਵਸਤੇ ਰੋ ਰੱਬ ਸੋਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ